ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ। ਚੱਲਦੇ ਵਿਆਹ ਦੇ ਵਿੱਚ ਆਈਆਂ ਅਰਸੋਂ ਪਰੀਆਂ। ਮਲਵਈ ਗਿੱਧੇ ਵਾਲਿਆਂ ਨੇ ਦੇਖੋ ਦੋਸਤੋ ਕਿੰਨਾ ਸੋਹਣਾ ਕੰਮ ਕੀਤਾ ਤੇ ਕੁੜੀਆਂ ਦੇ ਲੱਗੇ ਹੋਏ ਨੇ ਚਿੱਟੇ ਚਿੱਟੇ ਖੰਭ, ਦੇਖ ਕੇ ਬਰਾਤੀਆਂ ਦੇ ਵੀ ਉੱਡ ਜਾਂਦੇ ਹਨ ਹੋਸ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਮਲਵਈ ਗਿੱਧੇ ਵਾਲਿਆਂ ਨੇ ਰੱਖੀਆਂ ਲਿਆ ਕੇ ਅਰਸੋਂ ਪਰੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਤੇ ਰਿਸ਼ਤੇਦਾਰਾਂ ਦੇ ਵੀ ਬੇਹੱਦ ਵਿਆਹ ਦੇ ਵਿੱਚ ਜੀ ਲੱਗ ਜਾਂਦਾ ਹੋਣਾ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਮਲਵਈ ਗਿੱਧੇ ਵਾਲਿਆਂ ਵੱਲੋਂ ਹੀ ਵਿਆਹ ਦੀ ਬੇਹੱਦ ਰੌਣਕ ਵਧਾਈ ਜਾਂਦੀ ਹੈ। ਤੇ ਉੱਥੇ ਦੋਸਤੋ ਜਦੋਂ ਮਲਵਈ ਗਿੱਧੇ ਵਾਲਿਆਂ ਨਾਲ ਇਹ ਚਾਰ ਪੰਜ ਕੁੜੀਆਂ ਆਉਂਦੀਆਂ ਹਨ ਅਰਸੋਂ ਪਰੀਆਂ ਬਣ ਕੇ, ਤਾਂ ਫਿਰ ਵਿਆਹ ਦੇ ਵਿੱਚ ਹੋਰ ਵੀ ਰੰਗ ਲੱਗ ਜਾਂਦੇ ਹਨ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਵਿਆਹ ਵਾਲੇ ਦਿਨ ਪੰਜਾਬੀਆਂ ਨੂੰ ਬੇਹੱਦ ਚਾਅ ਹੁੰਦਾ ਹੈ। ਇਸੇ ਚਾਅ ਨੂੰ ਲੈ ਕੇ ਦੋਸਤੋ ਪੰਜਾਬੀ ਵਿਆਹਾਂ ਉੱਤੇ ਬੇਹੱਦ ਖਰਚਾ ਕਰਦੇ ਹਨ। ਵਿਆਹ ਵਾਲੇ ਦਿਨ ਪੰਜਾਬੀਆਂ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ ਤੇ ਪੰਜਾਬੀਆਂ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਉੱਥੇ ਦੋਸਤੋ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?